ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਰਾਜਾਨ ਰਾਜਪਾਨ ਆਨ ਪਾਨ ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਇਲਾਹੀ ਧੁਰ ਕੀ ਬਾਣੀ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਉਧਾਰ ਹੋਇਆ ਕਰਦਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਸ ਸਤਿਗੁਰੂ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਸੰਸਾਰ ਜੋ ਨਜ਼ਰੀ ਆ ਰਿਹਾ, ਜਿਸ ਸਤਿਗੁਰੂ ਦੀ ਮਿਹਰ ਕਿਰਪਾ ਸਦਕਾ ਸਾਨੂੰ ਸੋਹਣੇ ਸੋਹਣੇ ਅੰਗ ਮਿਲੇ ਹਨ, ਜਿਨ੍ਹਾਂ ਦਾ ਖਾਲਸਾ ਜੀ ਕੋਈ ਮੁੱਲ ਨਹੀਂ। ਆਪਾਂ ਕਹਿੰਦੇ ਹਾਂ ਕਿ ਸਤਿਗੁਰਾਂ ਨੇ ਸਾਨੂੰ ਕੁਛ ਨਹੀਂ ਦਿੱਤਾ, ਅਸੀਂ ਇੰਨੀ ਸੇਵਾ ਕੀਤੀ, ਦੋ ਚਾਰ ਦਿਨ ਗੁਰੂ ਘਰ ਝਾੜੂ ਫੇਰ ਲੈਣਾ, ਦੋ ਚਾਰ ਦਿਨ ਬਹਿ ਕੇ ਬਾਣੀ ਪੜ੍ਹ ਲੈਣੀ, ਦੋ ਚਾਰ ਦਿਨ ਬਹਿ ਕੇ ਕੋਈ ਸੇਵਾ ਕਰ ਲੈਣੀ ਤਨ ਕਰਕੇ ਮਨ ਕਰਕੇ, ਜਾਂ ਖਾਲਸਾ ਜੀ ਕੋਈ ਤਿਲ ਫੁੱਲ ਭੇਟਾ, ਕੋਈ ਪੈਸਾ ਭੇਜ ਦੇਣਾ ਮਹਾਰਾਜ ਦੇ ਘਰ, ਤੇ ਉਹਨੇ ਵਿੱਚ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਵੀ ਅਸੀਂ ਬੜੀ ਸੇਵਾ ਕਰ ਦਿੱਤੀ, ਵੀ ਜਿਹੜੀ ਸੇਵਾ ਅਸੀਂ ਕਰ ਦਿੱਤੀ ਹੈ ਵੀ ਐਡੀ ਸੇਵਾ ਅੱਜ ਤੱਕ ਕਿਸੇ ਨੇ ਕੀਤੀ ਨਹੀਂ ਹੋਣੀ। ਇਹ ਸਾਡੇ ਹਿਰਦੇ ਵਿੱਚ ਜਿਹੜਾ ਖਾਲਸਾ ਜੀ ਹਉਮੈ ਦਾ ਭਾਵ ਪੈਦਾ ਹੋ ਜਾਂਦਾ। ਪਰ ਸਤਿਗੁਰੂ ਦੇ ਘਰੋਂ ਤੇ ਸਾਨੂੰ ਸਭ ਕੁਝ ਮਿਲਿਆ। ਹੁਣ ਖਾਲਸਾ ਜੀ ਜਿਹੜੇ ਸਤਿਗੁਰੂ ਦੇ ਹੀ ਬਣਾਈ ਹੋਈ ਬਨਸਪਤੀ ਵਿੱਚੋਂ ਆਪਾਂ ਫੁੱਲ ਤੋੜ ਕੇ ਸਤਿਗੁਰਾਂ ਨੂੰ ਭੇਟ ਕਰਦੇ ਹਾਂ, ਉਹਦਾ ਕਾਹਦਾ ਸੁੱਖ ਹੈ? ਸਤਿਗੁਰੂ ਦੀ ਮਾਇਆ ਹੈ ਖਾਲਸਾ ਜੀ, ਆਪਾਂ ਉਹੀ ਮਾਇਆ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰਦੇ ਹਾਂ, ਕੀ ਲਾਭ ਹੈ? ਸਤਿਗੁਰਾਂ ਦਾ ਦਿੱਤਾ ਹੋਇਆ ਰਿਜ਼ਕ ਹੈ, ਸਤਿਗੁਰਾਂ ਦਾ ਦਿੱਤਾ ਹੋਇਆ ਹੀ ਸਭ ਕੁਛ ਹੈ। ਜਦੋਂ ਉਹੀ ਸਤਿਗੁਰਾਂ ਨੂੰ ਆਪਾਂ ਭੇਟ ਕਰਦੇ ਹਾਂ ਤੇ ਉਹਦੇ ਵਿੱਚ ਖਾਲਸਾ ਜੀ ਕੀ ਲਾਭ ਹੈ ਜਿਹੜਾ ਆਪਾਂ ਫੁੱਲਦੇ ਹਾਂ, ਹੰਕਾਰ ਕਰਦੇ ਹਾਂ, ਤੇ ਖਾਲਸਾ ਜੀ ਇੱਥੋਂ ਤੱਕ ਕਿ ਤਖਤੀਆਂ ਲਵਾ ਲੈਂਦੇ ਹਾਂ ਵੀ ਫਲਾਣੇ ਨੇ ਆਹ ਸੇਵਾ ਕੀਤੀ। ਪਰ ਸਤਿਗੁਰੂ ਮਹਾਰਾਜ ਤੇ ਸਾਨੂੰ ਸਭ ਕੁਝ ਦੇਣਹਾਰ ਨੇ, ਉਹੀ ਦੇਣ ਵਾਲਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਉਹ ਸਾਰਿਆਂ ਨੂੰ ਦੇ ਰਿਹਾ ਹੈ, ਇੱਕੋ ਇੱਕ ਦਾਤਾ ਹੈ। ਸੋ ਖਾਲਸਾ ਜੀ ਉਹ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ। ਜਿਸ ਵੇਲੇ ਅਸੀਂ ਮਾਂ ਦੇ ਪੇਟ ਵਿੱਚ ਹੁੰਨੇ ਹਾਂ, ਉਸ ਵੇਲੇ ਵੀ ਸਾਨੂੰ ਰਿਜ਼ਕ ਪਹੁੰਚਾਉਂਦਾ। ਉੱਥੇ ਖਾਲਸਾ ਜੀ ਅੱਗ ਹੋਇਆ ਕਰਦੀ ਹੈ, ਉੱਥੇ ਵੀ ਸਾਨੂੰ ਪਰਮੇਸ਼ਰ ਜੀ ਸਾਡਾ ਆਹਾਰ ਪਹੁੰਚਾ ਰਹੇ ਹੁੰਦੇ ਆ। ਸੋ ਉਹ ਤੇ ਸਦਾ ਹੀ ਖਾਲਸਾ ਜੀ ਸਾਡੀ ਸਾਰ ਲੈਂਦਾ, ਪਰ ਆਪਾਂ ਤਿਲ ਫੁੱਲ ਸੇਵਾ ਕਰਕੇ ਕਹਿੰਦੇ ਆ ਵੀ ਮੈਂ ਬੜੀ ਸੇਵਾ ਕਰ ਦਿੱਤੀ, ਵੀ ਰੱਬ ਨੇ ਮੇਰੀ ਨਹੀਂ ਸੁਣੀ, ਮੇਰੀ ਪਤਾ ਨਹੀਂ ਕਿਉਂ ਨਹੀਂ ਸੁਣੀ, ਅੱਜ ਤੋਂ ਬਾਅਦ ਮੈਂ ਗੁਰੂ ਘਰ ਨਹੀਂ ਜਾਣਾ, ਅੱਜ ਤੋਂ ਬਾਅਦ ਮੈਂ ਆਹ ਸੇਵਾ ਨਹੀਂ ਕਰਨੀ, ਅੱਜ ਤੋਂ ਬਾਅਦ ਮੈਂ ਆਹ ਨਹੀਂ ਕਰਨਾ। ਸੋ ਖਾਲਸਾ ਜੀ ਜਿਵੇਂ ਆਪਾਂ ਇਹੋ ਜਿਹੀਆਂ ਵਿਚਾਰਾਂ ਆਪਣੇ ਮਨ ਨਾਲ ਘੜਦੇ ਹਾਂ ਨਾ, ਉਸ ਵੇਲੇ ਆਪਾਂ ਮਨਮੁਖ ਹੁੰਨੇ ਹਾਂ, ਗੁਰੂ ਤੋਂ ਬੇਮੁਖ ਹੁੰਨੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਘਰ ਖਾਲਸਾ ਜੀ ਜਿਹੜਾ ਪ੍ਰੇਮਾ ਭਾਵਨਾ ਵਾਲਾ ਹੈ, ਸ਼ਰਧਾ ਭਾਵਨਾ ਵਾਲਾ ਹੈ, ਉਹ ਮਨੁੱਖ ਪਾਰ ਉਤਰਦਾ, ਉਹ ਸਤਿਗੁਰੂ ਦੀ ਕਸਵੱਟੀ ਤੇ ਖਾਲਸਾ ਜੀ ਖਰਾ ਚੜ੍ਹਦਾ। ਪਰ ਸਾਡੇ ਵਰਗੇ ਜਿਹੜੇ ਆਪਾਂ ਸਿਰਫ ਤੇ ਸਿਰਫ ਪਦਾਰਥੀ ਪਦਾਰਥ ਮੰਗਣ ਵਾਸਤੇ ਹੀ ਮਹਾਰਾਜ ਦੇ ਘਰ ਜਾਂਦੇ ਹਾਂ।
ਸਾਡੇ ਬੱਚਿਆਂ ਨੂੰ ਨੌਕਰੀ ਮਿਲ ਜਾਏ, ਸਾਡੇ ਬੱਚੇ ਸੈੱਟ ਹੋ ਜਾਣ, ਸਾਡੇ ਧੀਆਂ ਪੁੱਤਾਂ ਦੇ ਵਿਆਹ ਹੋ ਜਾਣ, ਸਾਨੂੰ ਜ਼ਮੀਨ ਮਿਲ ਜੇ, ਸਾਡਾ ਆਹ ਕਾਰਜ ਹੋ ਜੇ, ਸਾਡਾ ਉਹ ਕਾਰਜ ਹੋ ਜੇ, ਸਾਨੂੰ ਧਨ ਮਿਲ ਜਾਵੇ, ਸਾਡੇ ਘਰ ਜਿਹੜੀ ਹੈ ਬਰਕਤ ਆ ਜਾਵੇ ਜਾਂ ਦੁੱਖ ਰੋਗ ਦੂਰ ਹੋ ਜਾਣ। ਇਹ ਤੋਂ ਵੱਧ ਕੇ ਖਾਲਸਾ ਜੀ ਇਹਦੇ ਅਸੀਂ ਕੁਛ ਨਹੀਂ ਮੰਗਦੇ। ਤੇ ਇਹ ਜਿਹੜੀਆਂ ਚੀਜ਼ਾਂ ਹਨ ਇਹ ਨਾਸ਼ਵੰਤ ਹੈ। ਜਿਵੇਂ ਖਾਲਸਾ ਜੀ ਆਪਾਂ ਨੂੰ ਸੋਝੀ ਨਾ ਹੋਣ ਕਰਕੇ ਆਪਾਂ ਸਾਰੀ ਦੀ ਸਾਰੀ ਜ਼ਿੰਦਗੀ ਇਹਨਾਂ ਚੀਜ਼ਾਂ ਨੂੰ ਮੰਗਣ ਪਿੱਛੇ ਸਤਿਗੁਰੂ ਮਹਾਰਾਜ ਅਕਾਲ ਪੁਰਖ ਜੀ ਦੇ ਕੋਲੋਂ ਕੁਛ ਵੀ ਉਹ ਨਹੀਂ ਮੰਗ ਸਕਦੇ ਜਿਹਦੀ ਸਾਨੂੰ ਲੋੜ ਸੀ। ਸਾਨੂੰ ਲੋੜ ਹੈ ਖਾਲਸਾ ਜੀ ਉਸ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੇ ਅਭਿਆਸ ਕਰਨ ਦੀ, ਉਸ ਵਾਹਿਗੁਰੂ ਜੀ ਦੇ ਨਾਮ ਦੀ ਕਮਾਈ ਕਰਨ ਦੀ, ਕਿਉਂਕਿ ਉਹ ਸਾਰਿਆਂ ਤੋਂ ਖਜ਼ਾਨਿਆਂ ਤੋਂ ਖਜ਼ਾਨਾ ਸਿਰਮੌਰ ਖਜ਼ਾਨਾ ਹੈ ਪਰਮੇਸ਼ਰ ਦਾ ਨਾਮ, ਹਰੀ ਦਾ ਨਾਮ। ਖਾਲਸਾ ਜੀ ਉਸ ਜਪ ਨੂੰ ਜਪ ਕੇ ਸਾਡੇ ਹਿਰਦੇ ਵਿੱਚੋਂ ਹਉਮੈ ਨੇ ਦੂਰ ਹੋਣਾ ਹੈ, ਸਾਨੂੰ ਆਪਣਾ ਆਪਾ ਦਿਖਣਾ ਹੈ। ਸੋ ਉਸ ਜਾਪ ਨੇ ਸਾਨੂੰ ਸੋਝੀ ਬਖਸ਼ਣੀ ਹੈ ਕਿ ਭਾਈ ਅਸੀਂ ਕਿਉਂ ਆਏ ਸਾਂ ਸੰਸਾਰ ਉੱਤੇ। ਉਸ ਜਾਪ ਦੇ ਜਪਣ ਨਾਲ ਖਾਲਸਾ ਜੀ ਸਾਨੂੰ ਉਹ ਪਰਿਪੂਰਨ ਪਰਮੇਸ਼ਰ ਦਾ ਦੀਦਾਰ ਹੋਣਾ ਸੀ। ਜਿਸ ਵਾਹਿਗੁਰੂ ਜੀ ਦੇ ਮੰਤਰ ਨਾਲ ਜਾਪ ਕਰਦਿਆਂ ਖਾਲਸਾ ਜੀ ਸਾਨੂੰ ਸੁਤੇ ਸਿੱਧੇ ਚੀਜ਼ਾਂ ਆਉਣੀਆਂ ਸਨ। ਪਰ ਆਪਾਂ ਕੀ ਕੀਤਾ ਹੈ, ਆਪਾਂ ਖਾਲਸਾ ਜੀ ਮਾਇਆ ਦੇ ਚੇਲੇ ਬਣ ਗਏ ਹਾਂ ਅਕਾਲ ਪੁਰਖ ਨੂੰ ਛੱਡ ਕੇ। ਸਾਨੂੰ ਬਣਨਾ ਚਾਹੀਦਾ ਸੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੇਵਕ, ਪਰ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਛੱਡ ਕੇ ਮਾਇਆ ਦੇ ਸੇਵਕ ਹਾਂ। ਜਿੱਥੋਂ ਮਾਇਆ ਆਉਂਦੀ ਹੈ ਉਹਦੇ ਅਸੀਂ ਬਣ ਜਾਂਦੇ ਹਾਂ, ਕੋਈ ਸਾਡਾ ਕਿਰਦਾਰ ਨਹੀਂ ਹੈ। ਖਾਲਸਾ ਜੀ ਪੁਰਾਤਨ ਜਿਹੜਾ ਖਾਲਸਾ ਸੀ ਨਾ, ਉਹ ਜਦੋਂ ਬਚਨ ਕਰ ਦਿੰਦਾ ਸੀ ਕਿਸੇ ਨਾਲ ਤਾਂ ਫਿਰ ਬਚਨਾਂ ਦੇ ਪਹਿਰਾ ਦਿੰਦਾ ਸੀ। ਸੂਰਬੀਰ ਬਚਨ ਕੇ ਬਲੀ। ਉਹ ਖਾਲਸਾ ਜੀ ਸੂਰਮੇ ਸਨ, ਜਿੱਥੇ ਬਚਨ ਕਰ ਦਿੱਤਾ ਸੋ ਕਰ ਦਿੱਤਾ, ਭਾਵੇਂ ਜਾਨ ਚਲੀ ਜਾਵੇ, ਸਿਰ ਜਿਹੜਾ ਧੜ ਨਾਲੋਂ ਵੱਖਰਾ ਹੋ ਜਾਵੇ, ਪਰ ਬਚਨ ਨਹੀਂ ਸੀ ਮੋੜਦੇ। ਤੇ ਖਾਲਸਾ ਜੀ ਅੱਜ ਜਿਹੜਾ ਸਮਾਂ ਹੈ ਇਹਦੇ ਵਿੱਚ ਬੰਦਾ ਇੱਥੇ ਹਾਂ ਕਰਕੇ ਜਾਂਦਾ, ਗੇਟੋਂ ਬਾਹਰ ਜਾਂਦਾ, ਨਾ ਕਰ ਦਿੰਦਾ, ਮੁੱਕਰ ਜਾਂਦਾ। ਸੋ ਇਹੋ ਜਿਹਾ ਸੰਸਾਰ ਦਾ ਜਿਹੜਾ ਢਿੱਲਾ ਕਿਰਦਾਰ ਰਹਿ ਗਿਆ, ਜਿਹਦੇ ਉੱਤੇ ਖਾਲਸਾ ਜੀ ਕਿਸੇ ਪ੍ਰਕਾਰ ਕੋਈ ਭਰੋਸਾ ਨਹੀਂ। ਇੱਥੋਂ ਤੱਕ ਕਿ ਬੰਦਿਆਂ ਨਾਲ ਵੀ ਲੋਕੀ ਕਰਦੇ ਆ, ਚਲੋ ਬੰਦਿਆਂ ਨਾਲ ਤਾਂ ਮੰਨਿਆ ਕਿ ਬੰਦਿਆਂ ਨੂੰ ਨਹੀਂ ਸੋਝੀ, ਪਰ ਖਾਲਸਾ ਜੀ ਇੱਥੋਂ ਤੱਕ ਬੇੜਾ ਗਰਕ ਹੋ ਗਿਆ ਸੰਸਾਰ ਦਾ ਕਿ ਪਰਮੇਸ਼ਰ ਨਾਲ ਚਲਾਕੀਆਂ ਕਰਦੇ ਨੇ। ਮਹਾਰਾਜ ਕਹਿੰਦੇ ਚਤੁਰਾਈ ਨਾ ਚਤੁਰਭੁਜ ਪਾਈਐ। ਜਿਹੜੀ ਤੈਨੂੰ ਚਤੁਰਾਈ ਹੈ ਨਾ ਵੀ ਤੂੰ ਆਹ ਕਰ ਲੇਗਾ। ਜਿਵੇਂ ਖਾਲਸਾ ਜੀ ਇੱਕ ਹਾਸੋਹੀਣੀ ਜਿਹੀ ਗੱਲ ਹੀ ਹੈ ਕਿ ਦਾਸ ਜਿਸ ਵੇਲੇ ਕਾਲਜ ਪੜ੍ਹਦਾ ਹੁੰਦਾ ਸੀ ਤੇ ਉਸੇ ਨਾਲ ਉੱਥੇ ਨਾ ਇੱਕ ਮਿੱਤਰ ਹੁੰਦਾ ਸੀ ਸਾਡਾ, ਉਹਨੇ ਕਹਿਣਾ ਬਾਬਾ ਜੀ ਕਿਰਪਾ ਕਰੋ ਮੈਂ ਪੇਪਰਾਂ 'ਚੋਂ ਪਾਸ ਹੋ ਜਾਵਾਂ ਤੇ ਮੈਂ ਨਾ ਲੱਡੂਆਂ ਦਾ ਲੰਗਰ ਲਾਊਂ। ਤੇ ਜਦੋਂ ਹੁਣ ਮਹਾਰਾਜ ਨੇ ਕਿਰਪਾ ਕਰ ਦੇਣੀ ਉਹਨੇ ਪਾਸ ਹੋ ਜਾਣਾ, ਤੇ ਫਿਰ ਉਹਨੇ ਕਹਿਣਾ ਮੇਰੇ ਕੋਲ ਤੇ ਇੰਨੀ ਮਾਇਆ ਹੈ ਨਹੀਂ, ਮੈਂ ਲੱਡੂ ਕਿੱਥੋਂ ਖਵਾਊਂ ਖਵਾਊਂਗਾ ਸਾਰਿਆਂ ਨੂੰ, ਇੰਨੇ ਲੱਡੂ ਕੀ ਕਰਨੇ ਆ। ਇੱਦਾਂ ਕਰਦੇ ਆ ਇੱਕ ਇੱਕ ਡੱਬਾ ਲੈ ਆਉਂਦੇ ਆ, ਉਹਦਾ ਭੂਰਾ ਚੂਰਾ ਕਰ ਲੈਂਦੇ ਆ ਤੇ ਉਹ ਵੰਡ ਦਿੰਦੇ ਆ। ਉਹਨੇ ਐਵੇਂ ਕਰਨਾ। ਫਿਰ ਖਾਲਸਾ ਜੀ ਉਹਨੇ ਕਹਿਣਾ ਕਿ ਮਹਾਰਾਜ ਜੀ ਮੇਰਾ ਆਹ ਕਾਰਜ ਹੋ ਜਾਵੇ ਤੇ ਮੈਂ ਇੰਨੇ ਪਾਠ ਕਰੂੰਗਾ।
ਤੇ ਫਿਰ ਉਹਨੇ ਬਾਅਦ ਵਿੱਚ ਜਦੋਂ ਉਹਦੇ ਕੋਲ ਹੋਣੇ ਨਾ, ਉਹਨੇ ਕਹਿਣਾ ਚਲੋ ਪੱਚੀ ਪਾਠ ਕੀਤੇ, ਇੱਕ ਕੀਤਾ, ਇੱਕੋ ਹੀ ਗੱਲ ਆ, ਇੱਦਾਂ ਕਰਨਾ। ਸੋ ਖਾਲਸਾ ਜੀ, ਜਿਹੜਾ ਬੰਦਾ ਕਹਿੰਦਾ ਨਾ ਮੈਂ ਚਤੁਰਾਈ ਕਰ ਲਵਾਂ ਪਰਮੇਸ਼ਰ ਅਕਾਲ ਪੁਰਖ ਨਾਲ, ਉਹਨੂੰ ਇਹ ਚੇਤਾ ਭੁੱਲ ਜਾਂਦਾ ਕਿ ਜਿਹੜੀ ਮੇਰੇ ਵਿੱਚ ਚਤੁਰਾਈ ਹੈ ਇਹ ਤੇ ਕਿਣਕਾ ਮਾਤਰ ਉਹਨੇ ਹੀ ਦਿੱਤੀ ਹੈ ਜਿਹਦੇ ਨਾਲ ਆਪਾਂ ਚਤੁਰਾਈ ਕਰ ਰਹੇ ਹਾਂ। ਇਸ ਕਰਕੇ ਖਾਲਸਾ ਜੀ ਆਪਾਂ ਭੁੱਲ ਜਾਂਦੇ ਹਾਂ ਕਿ ਜਿਹਨੇ ਸਾਨੂੰ ਪੈਦਾ ਕੀਤਾ ਹੈ ਉਹ ਸਾਡੀ ਰਗ ਰਗ ਦਾ ਵਾਕਫ ਹੈ। ਉਹ ਤੇ ਸਾਡੇ ਅਗਲੇ ਪਿਛਲੇ ਸਾਰੇ ਪੋਤੜਿਆਂ ਨੂੰ ਜਾਣਦਾ। ਉਹ ਤੇ ਇਹ ਵੀ ਜਾਣਦਾ ਕਿ ਅਸੀਂ ਪਿੱਛੇ ਕੀ ਕੁਝ ਕਰਤੂਤਾਂ ਕਰਕੇ ਆਏ ਹਾਂ, ਹੁਣ ਕੀ ਕੁਝ ਕਰ ਰਹੇ ਹਾਂ ਤੇ ਅਗਾਂਹ ਜਾ ਕੇ ਕੀ ਕਰਨਾ। ਉਹ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਤੇ ਸਭ ਕੁਝ ਖਾਲਸਾ ਜੀ ਜਾਣਦਾ, ਪਰ ਆਪਾਂ ਉਹਦੇ ਨਾਲ ਸ਼ਰਤਾਂ ਲਾਉਂਦੇ ਹਾਂ, ਉਹਦੇ ਨਾਲ ਸਕੀਮਾਂ ਲਾਉਂਦੇ ਹਾਂ, ਉਹਦੇ ਨਾਲ ਹੀ ਖਾਲਸਾ ਜੀ ਖੇਡਾਂ ਖੇਡੀ ਜਾਂਦੇ ਹਾਂ। ਪਰ ਸਾਨੂੰ ਅਜੇ ਤੱਕ ਇਹ ਸੋਝੀ ਨਹੀਂ ਆਈ ਵੀ ਉਹ ਸਾਨੂੰ ਰੱਖਣ ਵਾਲਾ ਹੈ, ਸਾਨੂੰ ਪਾਲਣ ਵਾਲਾ ਹੈ। ਅਸੀਂ ਖਾਲਸਾ ਜੀ ਕਿਰਤ ਘਣ ਹਾਂ, ਅਸੀਂ ਦਾਤੇ ਅੱਗੇ ਅਰਦਾਸ ਕਰਕੇ ਮੁੱਕਰਨ ਵਾਲੇ ਹਾਂ। ਅਸੀਂ ਮਾਂ ਮਾਂ ਦੇ ਪੇਟ ਵਿੱਚ ਸਾਂ ਜਿਸ ਵੇਲੇ ਅਸੀਂ ਉਸ ਭਲੀ ਪੂਰਨ ਪਰਮੇਸ਼ਰ ਨਾਲ ਵਾਅਦਾ ਕੀਤਾ ਸੀ ਕਿ ਮਹਾਰਾਜ ਜੀ ਅਸੀਂ ਜਦੋਂ ਸੰਸਾਰ ਵਿੱਚ ਜਾਵਾਂਗੇ ਉੱਥੋਂ ਦੇ ਸਮੇਂ ਦਾ, ਕਿਉਂਕਿ ਉੱਥੇ ਤੇ ਸਮਾਂ ਨਹੀਂ ਹੈ, ਅਕਾਲ ਪੁਰਖ ਦੇ ਘਰ ਕੋਈ ਸਮਾਂ ਨਹੀਂ ਹੈ। ਪਰ ਜਦੋਂ ਮਾਂ ਦੇ ਪੇਟ ਵਿੱਚ ਇਹ ਬੱਚੇ ਦਾ ਖਾਲਸਾ ਜੀ ਇਹਦਾ ਅੰਸ਼ ਬਣਦਾ ਹੈ, ਪੈਦਾ ਹੁੰਦਾ ਹੈ, ਉਸ ਵੇਲੇ ਤੋਂ ਇਹਦਾ ਸਮਾਂ ਚੱਕਰ ਸ਼ੁਰੂ ਹੋ ਜਾਂਦਾ ਹੈ। ਤੇ ਖਾਲਸਾ ਜੀ ਉੱਥੇ ਫਿਰ ਇਹਨੇ ਬੇਨਤੀ ਕੀਤੀ ਅਕਾਲ ਪੁਰਖ ਨੂੰ ਕਿ ਮਹਾਰਾਜ ਜੀ ਮੈਂ ਢਾਈ ਘੰਟੇ ਦਾ ਸਮਾਂ ਜਿਹੜਾ ਤੁਹਾਡੇ ਚਰਨਾਂ ਵਿੱਚ ਦਿਆ ਕਰਾਂਗਾ। ਚੌਵੀਆਂ ਘੰਟਿਆਂ ਦਾ ਮਹਾਰਾਜ ਜੀ ਇਹਨਾਂ ਅੱਠਾਂ ਪਹਿਰਾਂ ਦੇ ਵਿੱਚੋਂ ਜਿਹੜਾ ਢਾਈ ਘੰਟੇ ਦਾ ਸਮਾਂ ਹੈ ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਜੀ ਰੱਖਿਆ ਕਰੂੰਗਾ। ਫਿਰ ਜਦੋਂ ਮੈਂ ਕਮਾਈ ਕਰਨ ਲੱਗੂੰਗਾ ਮਹਾਰਾਜ ਉਹਦਾ ਵੀ ਦਸਵੰਧ ਦਿਆ ਕਰੂੰਗਾ। ਇਹ ਕੋਈ ਸਾਨੂੰ ਲੱਗਦਾ ਹੈ ਕਿ ਇਹ ਕਲਗੀਧਰ ਮਹਾਰਾਜ ਨੇ ਸਾਨੂੰ ਇਹ ਗੱਲ ਕਹਿ ਤੀ, ਸਾਨੂੰ ਸਤਿਗੁਰਾਂ ਨੇ ਯਾਦ ਕਰਵਾਈ ਹੈ। ਇਹ ਵਾਅਦਾ ਅਸੀਂ ਖੁਦ ਕੀਤਾ ਹੈ, ਇਹ ਗੱਲ ਅਸੀਂ ਖੁਦ ਕੀਤੀ ਹੈ ਅਕਾਲ ਪੁਰਖ ਨਾਲ ਕਿ ਸਾਨੂੰ ਇੱਥੋਂ ਕਾਲ ਕੋਠੜੀ ਵਿੱਚੋਂ ਕੱਢ, ਇਹ ਮਾਂ ਦੇ ਗਰਭ ਵਿੱਚੋਂ ਸਾਨੂੰ ਕੱਢ ਜਿੱਥੇ ਭਿਆਨਕ ਦੁੱਖ ਹੈ, ਤੇ ਅਸੀਂ ਤੇਰਾ ਨਾਮ ਜਪਾਂਗੇ। ਤੇ ਜਦੋਂ ਖਾਲਸਾ ਜੀ ਬੱਚਾ ਮਾਂ ਦੇ ਪੇਟ ਵਿੱਚੋਂ ਬਾਹਰ ਆਇਆ ਤੇ ਮਹਾਰਾਜ ਕਹਿੰਦੇ ਬਾਹਰ ਫਿਰ ਮਾਇਆ ਨੇ ਆਪਣਾ ਪ੍ਰਭਾਵ ਪਾ ਲਿਆ ਤੇ ਇਹਨੇ ਸੇਵਕ ਬਣਨਾ ਸੀ ਅਕਾਲ ਪੁਰਖ ਪਰਮੇਸ਼ਰ ਦਾ, ਤੇ ਇਹ ਬੰਦਾ ਸੇਵਕ ਬਣ ਕੇ ਰਹਿ ਗਿਆ ਖਾਲਸਾ ਜੀ ਮਾਇਆ ਦਾ। ਮਾਂ ਦਾ ਦੁੱਧ ਹੈ, ਰਸ ਹੈ ਖਾਲਸਾ ਜੀ, ਉਹ ਵੀ ਮਾਇਆ ਹੈ। ਫਿਰ ਖਿਡੌਣੇ ਹਨ, ਖੇਡਣ ਵਿੱਚ ਪੈ ਗਿਆ, ਮਾਇਆ ਹੈ। ਫਿਰ ਮਾਂ ਪਿਓ ਦੀ ਸੁੱਧ ਆ ਗਈ, ਉਧਰ ਨੂੰ ਧਿਆਨ ਕਰ ਲਿਆ, ਮਾਂ ਦਾ ਚਿਹਰਾ ਵੇਖਣਾ ਤੇ ਰੋਣਾ, ਕਿਉਂਕਿ ਉੱਥੋਂ ਦੁੱਧ ਮਿਲਣਾ, ਸਵਾਰਥ ਪੈਦਾ ਹੋ ਗਿਆ। ਇਥੋਂ ਹੌਲੀ ਹੌਲੀ ਮਾਇਆ ਨੇ ਖਾਲਸਾ ਜੀ ਪ੍ਰਭਾਵ ਪਾਉਣਾ ਸ਼ੁਰੂ ਕਰ ਦਿੱਤਾ। ਹੌਲੀ ਅੱਜ ਹੋਰ, ਕੱਲ੍ਹ ਨੂੰ ਹੋਰ, ਇੰਨਾ ਪ੍ਰਭਾਵ ਪੈਂਦਾ ਹੈ ਕਿ ਬੰਦੇ ਨੂੰ ਪਰਮੇਸ਼ਰ ਦਾ ਚੇਤਾ ਭੁੱਲ ਜਾਂਦਾ। ਜਵਾਨੀ ਆਉਂਦੀ ਹੈ ਤੇ ਖਾਲਸਾ ਜੀ ਜਿਹੜਾ ਹੁਸਨ ਸਿਰ ਤੇ ਚੜ੍ਹਿਆ ਹੁੰਦਾ ਹੈ, ਜਿਹੜਾ ਪਰਮੇਸ਼ਰ ਨੇ ਰੂਪ ਦਿੱਤਾ ਹੋਇਆ ਹੁੰਦਾ, ਉਹਦਾ ਹੀ ਮਾਣ ਨਹੀਂ ਮੁੱਕਦਾ। ਫਿਰ ਉਹ ਤੋਂ ਬਾਅਦ ਵਿਆਹਿਆ ਜਾਂਦਾ ਤੇ ਬੱਚਿਆਂ ਨਾਲ ਮੋਹ ਪੈ ਜਾਂਦਾ। ਸਾਰੀ ਉਮਰ ਬੱਚਿਆਂ ਵਾਸਤੇ ਖਾਲਸਾ ਜੀ ਕਮਾਈ ਕਰੀ ਜਾਂਦਾ, ਪਰਮੇਸ਼ਰ ਦਾ ਚੇਤਾ ਹੀ ਨਹੀਂ। ਫਿਰ ਐਂਡਲਾ ਵੇਲਾ ਆਉਂਦਾ ਜਿਸ ਵੇਲੇ ਖਾਲਸਾ ਜੀ ਮੰਜੇ ਤੇ ਬੰਦਾ ਪੈ ਜਾਂਦਾ ਤੇ ਨਾ ਕੋਈ ਪੁੱਤ ਸੁਣਦਾ, ਨਾ ਧੀ ਸੁਣਦੀ ਆ, ਨਾ ਨੂੰਹ ਸੁਣਦੀ ਆ। ਤੇ ਜਿਹੜੇ ਪੋਤਰੇ ਹੁੰਦੇ ਉਹ ਵੀ ਟਿੱਚਰਾਂ ਕਰਦੇ ਕਿ ਬਾਪੂ ਤੇਰੇ ਕੋਲ ਉੱਠਿਆ ਨਹੀਂ ਜਾਂਦਾ।
ਅਸੀਂ ਤਾਂ ਚੰਗੇ ਭਲੇ ਤੁਰਦੇ, ਤੇਰੇ ਕੋਲ ਕਿਉਂ ਨਹੀਂ ਉੱਠਿਆ ਜਾਂਦਾ? ਜਿਹੜੀਆਂ ਨਹੁੰਆਂ ਲਿਆਂਦੀਆਂ ਸੀ ਹੱਥੀਂ ਵਿਆਹ ਵਿਆਹ ਕੇ, ਵਾਜੇ ਵਜਾ ਵਜਾ ਕੇ, ਹੁਣ ਪਾਣੀ ਨਹੀਂ ਪੁੱਛਦੀਆਂ। ਜਿਹੜੇ ਪੁੱਤਾਂ ਨੂੰ ਮੋਢਿਆਂ ਤੇ ਬਿਠਾ ਕੇ ਖਾਲਸਾ ਜੀ ਸੰਸਾਰ ਘੁਮਾਇਆ, ਹੁਣ ਹੁਣ ਗਲੋਂ ਲਾਹੁਣਾ ਫਿਰਦੇ ਆ। ਸੋ ਇਸੇ ਪ੍ਰਕਾਰ ਇਸ ਸੰਸਾਰ ਦਾ ਖਾਲਸਾ ਜੀ ਵਿਵਹਾਰ ਹੈ। ਸਾਨੂੰ ਸਤਿਗੁਰਾਂ ਨੇ ਇਹੀ ਚੀਜ਼ ਦੱਸੀ ਹੈ ਕਿ ਭਾਈ ਨਾਮ ਨੂੰ ਮੁੱਖ ਦਿਓ, ਨਾਮ ਵੱਲ ਮੁੱਖ ਕਰੋ, ਨਾਮ ਨੂੰ ਪਹਿਲ ਦਿਓ, ਨਾਮ ਨੂੰ ਆਗੂ ਬਣਾਓ। ਜਿਸ ਮਨੁੱਖ ਦੇ ਮੁਖ ਵਿੱਚ ਨਾਮ ਹੈ ਖਾਲਸਾ ਜੀ, ਔਖੀ ਘੜੀ ਪਰਮੇਸ਼ਰ ਉਹਨੂੰ ਵੇਖਣ ਨਹੀਂ ਦਿੰਦਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਉਹ ਆਪਣਾ ਬਿਰਦ ਪਛਾਣਦਾ, ਜਿਹੜਾ ਉਹਦਾ ਨਾਮ ਜਪਦਾ, ਨਾਮ ਦੀ ਮਹਿਮਾ ਕਰਦਾ, ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਉਹਦਾ ਖਾਲਸਾ ਜੀ ਆਪ ਰਾਖਾ ਬਣਦਾ, ਆਪ ਮਦਦਗਾਰ ਬਣਦਾ। ਸੋ ਇਸ ਕਰਕੇ ਖਾਲਸਾ ਜੀ ਸੰਸਾਰ ਅੱਗੇ ਹੱਥ ਅੱਡਣਾ ਛੱਡ ਕੇ ਉਸ ਕਰਤਾਰ ਅੱਗੇ ਹੱਥ ਅੱਡਣਾ ਚਾਹੀਦਾ। ਜਿਸ ਵੇਲੇ ਖਾਲਸਾ ਜੀ ਆਪਾਂ ਉਸ ਪਰਮੇਸ਼ਰ ਵਾਹਿਗੁਰੂ ਜੀ ਅੱਗੇ ਹੱਥ ਅੱਡਣਾ ਸ਼ੁਰੂ ਕਰ ਦੇਵਾਂਗੇ, ਫਿਰ ਖਾਲਸਾ ਜੀ ਕਿਸੇ ਦੀ ਮੁਹਤਾਜਗੀ ਨਹੀਂ ਰਹਿੰਦੀ, ਕਿਸੇ ਵੱਲ ਵੇਖਣ ਦੀ ਲੋੜ ਨਹੀਂ ਪੈਂਦੀ। ਜਦੋਂ ਅਸੀਂ ਉਸ ਦਾਤੇ ਦੇ ਮੰਗਤੇ ਬਣ ਜਾਂਦੇ ਹਾਂ ਖਾਲਸਾ ਜੀ, ਉਹ ਰਜਾ ਕੇ ਭੇਜਦਾ। ਉਹ ਸੰਸਾਰ ਵਾਂਗੂ ਨਹੀਂ ਕਿ ਕੋਈ ਮੰਗਤਾ ਕਿਸੇ ਦੇ ਦਰ ਤੇ ਜਾਵੇ ਤੇ ਦੁਰਕਾਰ ਦਿੱਤਾ, ਉਹ ਦੁਰਕਾਰਦਾ ਨਹੀਂ ਹੈ। ਉਹ ਖਾਲਸਾ ਜੀ ਬੇਅੰਤ ਖਜ਼ਾਨੇ ਦੇ ਕੇ ਤੇ ਨਿਹਾਲ ਕਰਕੇ ਤੋਰਦਾ ਹੈ। ਸੋ ਐਸੇ ਦਾਤੇ ਦੇ, ਐਸੇ ਸਤਿਗੁਰਾਂ ਦੇ ਚਰਣੀ ਲੱਗੀਏ, ਐਸੀ ਪਾਵਨ ਪਵਿੱਤਰ ਇਲਾਹੀ ਧੁਰ ਕੀ ਬਾਣੀ ਦਾ ਜਾਪ ਜਾਪ ਕਰੀਏ, ਕਿਉਂਕਿ ਇਸੇ ਬਾਣੀ ਵਿੱਚੋਂ ਹੀ ਖਾਲਸਾ ਜੀ ਸਭੇ ਸੁੱਖ ਪ੍ਰਾਪਤ ਹੁੰਦੇ ਹਨ। ਮਹਾਰਾਜ ਸਾਰੀਆਂ ਚੀਜ਼ਾਂ ਦੇਣ ਵਾਲਾ, ਮਾਇਆ ਦੇਣ ਵਾਲਾ, ਧਨ ਦੇਣ ਵਾਲਾ, ਲక్ష్ਮੀ ਦੇਣ ਵਾਲਾ, ਧੀ ਪੁੱਤ ਦੇਣ ਵਾਲਾ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਾਰਿਆਂ ਸੁੱਖਾਂ ਦੇ ਦਾਤੇ ਹਨ। ਕਲਗੀਧਰ ਪਾਤਸ਼ਾਹ ਤੇ ਮਹਾਰਾਜ ਕਹਿੰਦੇ ਨੇ, ਸਤਿਗੁਰਾਂ ਦਾ ਪਾਵਨ ਪਵਿੱਤਰ ਬਚਨ ਹੈ ਖਾਲਸਾ ਜੀ, ਪ੍ਰਾਣ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕਿਦੋਂ ਮਾਨੀ ਮਹਾਮਾਨ ਹੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਪ੍ਰਾਣਾਂ ਨੂੰ ਬਚਾਉਣ ਵਾਲੇ ਸਤਿਗੁਰੂ, ਹੇ ਦੁੱਧ ਪੁੱਤ ਦੀ ਦਾਤ ਦੇਣ ਵਾਲੇ, ਹੇ ਰੋਗਾਂ ਤੇ ਸੋਗਾਂ ਨੂੰ ਮਿਟਾਉਣ ਵਾਲੇ ਮਹਾਰਾਜ, ਤੇਰੇ ਵਰਗਾ ਹੋਰ ਕੌਣ ਹੈ? ਸੋ ਐਸੇ ਸਤਿਗੁਰਾਂ ਨੇ ਪਾਵਨ ਪਵਿੱਤਰ ਖਾਲਸਾ ਜੀ ਇਹ ਬਚਨ ਜਿਹੜੇ ਹਨ, ਜਿਹੜਾ ਮਨੁੱਖ ਪੜ੍ਹਦਾ ਹੈ ਤੇ ਖਾਲਸਾ ਜੀ ਪਾਰਸ ਕਲਾ ਉਹਦੇ ਹਿਰਦੇ ਵਿੱਚ ਵਾਪਰਦੀ ਹੈ। ਸੋ ਆਓ ਮਹਾਰਾਜ ਦੀ ਕਿਰਪਾ ਸਦਕਾ ਉਹ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਹਰ ਸਿੰਘ ਸਾਹਿਬ, ਜਿਨ੍ਹਾਂ ਦੀ ਕਿਰਪਾ ਰਹਿਮਤ ਦਇਆ ਸਦਕਾ ਖਾਲਸਾ ਜੀ ਹੱਡ ਬੀਤੀ ਆਈ ਹੈ। ਆਪਾਂ ਸਰਵਣ ਕਰੀਏ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਵਿੱਚ ਜਿਹੜੀ ਖਾਲਸਾ ਜੀ ਮਹਾਰਾਜ ਦੀ ਗੋਦ ਵਿੱਚ ਜਿਹੜੀ ਮਹਾਰਾਜ ਦੀ ਤਾਕਤ ਹੈ, ਉਹ ਕਿਤੇ ਹੋਰੋਂ ਨਹੀਂ ਮਿਲਣੀ। ਇਸੇ ਕਰਕੇ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨੇ ਤੇ, ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ ਹੁਣ ਬੇਅੰਤ ਹੋਰ ਸਥਾਨ ਨੇ ਜਿੱਥੇ ਖਾਲਸਾ ਜੀ ਸੰਗਤ ਇਕੱਤਰ ਹੋ ਕੇ ਜਾਪ ਜਪਦੀ। ਸਤਿਗੁਰਾਂ ਦੀ ਬਾਣੀ ਨੂੰ ਪੜ੍ਹਨਾ ਖਾਲਸਾ ਜੀ ਵੱਡੀ ਕਲਾ ਪ੍ਰਾਪਤ ਹੁੰਦੀ ਹੈ। ਸਤਿਗੁਰਾਂ ਦੀ ਗੋਦ ਵਿੱਚ ਬਹਿ ਕੇ ਬਾਣੀ ਦਾ ਜਪ ਜਾਪ ਕਰਨਾ, ਉਹਦੇ ਨਾਲ ਆਤਮਿਕ ਅਡੋਲਤਾ ਮਿਲਦੀ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਸੋ ਐਸੀ ਭਾਈ ਸਤਿਗੁਰਾਂ ਦੀ ਪਾਵਨ ਤੇ ਪਵਿੱਤਰ ਸੰਗਤ ਹੈ, ਜ਼ਰੂਰ ਕਰਿਆ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਮਿਹਰ ਹੋਈ ਤੇ ਖਾਲਸਾ ਜੀ ਇਹ ਹੱਡ ਬੀਤੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਦਇਆ ਕੀਤੀ, ਸਾਡੇ ਘਰ ਦੇ ਜਿਹੜੇ ਚਾਰ ਜੀ ਸਨ, ਤੇ ਚਾਰੋਂ ਦੇ ਚਾਰੋਂ ਜਿਹੜੇ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਠੀਕ ਹੋਏ। ਕਿਵੇਂ ਹੋਏ ਉਹ ਵੀਰ ਸੁਣਾਉਂਦਾ, ਹੱਡ ਬੀਤੀ ਜਿਵੇਂ ਖਾਲਸਾ ਜੀ ਉਹਨੇ ਸੁਣਾਉਣਾ ਕੀਤੀ ਆ ਵੀਰ ਨੇ, ਉਵੇਂ ਆਪ ਜੀ ਨੂੰ ਸੁਣਾਉਂਦਾ ਹਾਂ। ਵੀਰ ਦੱਸਦਾ ਕਿ ਸਭ ਤੋਂ ਪਹਿਲਾਂ ਤੇ ਮੇਰੀ ਜਿਹੜੀ ਭੈਣ ਸੀ ਉਹਨੂੰ ਡਿਪਰੈਸ਼ਨ ਸੀਗਾ। ਉਹ ਕਈ ਵਾਰ ਕੱਲੀ ਗੱਲਾਂ ਕਰਨ ਲੱਗ ਪਈ, ਵਾਹਿਗੁਰੂ ਜਾਣੇ ਉਹਨੂੰ ਕੀ ਉਹਦੇ ਮਨ ਵਿੱਚ ਸਦਮਾ ਲੱਗਾ। ਇੱਕ ਵਾਰ ਸਾਡੇ ਬਾਪੂ ਜੀ ਦੀ ਇੱਦਾਂ ਐਕਸੀਡੈਂਟ ਹੋ ਗਿਆ ਸੀ ਬਾਪੂ ਜੀ ਦਾ, ਤੇ ਉਹਨਾਂ ਦਾ ਗਿੱਟਾ ਜਿਹੜਾ ਉਹ ਚੂਰ ਹੋ ਗਿਆ ਸੀ, ਟੁੱਟ ਗਿਆ ਸੀ। ਉਸ ਤੋਂ ਬਾਅਦ ਉਹ ਭੈਣ ਜਿਹੜੀ ਉਹ ਗੱਲ ਦਿਲ ਤੇ ਲਾ ਗਈ, ਤੇ ਉਸ ਤੋਂ ਬਾਅਦ ਉਹ ਅਵਲੀਆਂ ਟਵਲੀਆਂ ਮਾਰਦੀ ਸੀ। ਰਾਤ ਨੂੰ ਕਈ ਉਹਨੇ ਇਕੱਲੀ ਬੈਠੀ ਹੋਣਾ, ਉਹਨੇ ਗੱਲਾਂ ਕਰੀ ਜਾਣੀਆਂ, ਐਵੇਂ ਹੱਥਾਂ ਤੇ ਹੱਥ ਮਾਰੀ ਜਾਣੇ, ਕਈ ਵਾਰੀ ਗੱਲਾਂ ਕਰੀ ਜਾਣੀਆਂ, ਅਸੀਂ ਆਖਣਾ ਪਾਗਲ ਹੋ ਗਈ ਹੈ। ਤੇ ਐਵੇਂ ਕਰਦਿਆਂ ਕਰਦਿਆਂ ਫਿਰ ਜਿਵੇਂ ਕੋਈ ਇੱਦਾਂ ਦੀ ਖੇਲ, ਇੱਦਾਂ ਦੀ ਕੋਈ ਸ਼ੈ ਘਰ 'ਚ ਵੜੀ ਜਿਹਨੇ ਸਾਡੇ ਸਾਰੇ ਘਰ ਦੇ ਜਿਹੜੇ ਜੀਅ ਬਿਮਾਰ ਕੀਤੇ। ਕਹਿੰਦੇ ਪਹਿਲਾਂ ਭੈਣ ਜਿਹੜੀ ਸੀ ਉਹਨੂੰ ਪਤਾ ਹੀ ਨਹੀਂ ਸੀ ਲੱਗਦਾ, ਅਸੀਂ ਆਵਾਜ਼ਾਂ ਦੇਣੀਆਂ ਉਹਨੇ ਸੁਣਨੀ ਨਾ। ਉਹ ਆਪਣੀ ਜਿੱਥੇ ਦਿਮਾਗ ਉਹਦਾ ਕਿਤੇ ਖਲੋਤਾ, ਜਿੱਦਾਂ ਬੰਦਾ ਸੋਚਣਾ ਛੱਡ ਦਿੰਦਾ ਜਾਂ ਕੋਈ ਸੋਚ 'ਚ ਪੈ ਜਾਂਦਾ, ਇੱਦਾਂ ਕਹਿੰਦਾ ਉਹਨੂੰ ਹੋ ਜਾਂਦਾ ਸੀ। ਤੇ ਕਹਿੰਦੇ ਫਿਰ ਕੀ ਹੋਇਆ, ਮਹਾਰਾਜ ਦੀ ਕਿਰਪਾ ਕੋਈ ਵਰਤਣੀ ਸੀ, ਉਹਨੇ ਵੀ ਜਾਣਾ ਸੀ। ਤੇ ਬਾਕੀ ਪਰਿਵਾਰਾਂ ਦਾ ਵੀ ਪਹਿਲਾਂ ਦੁੱਖ ਸੁਣਾ ਦਈਏ। ਜਿਹੜੇ ਕਹਿੰਦੇ ਇਹਨਾਂ ਦੇ ਮਾਤਾ ਜੀ ਸੀਗੇ ਖਾਲਸਾ ਜੀ, ਉਹਦੇ ਧੌਣ ਦੇ ਥੱਲੇ ਤੇ ਲੱਕ ਤੋਂ ਉੱਪਰ ਮਤਲਬ ਉੱਥੇ ਦਾਣੇ ਹੋ ਜਾਂਦੇ ਸੀ ਸਰੀਰ ਦੇ ਉੱਤੇ, ਬਹੁਤ ਜ਼ਿਆਦਾ ਖਾਰਸ਼ ਹੁੰਦੀ ਸੀ, ਕੱਪੜਾ ਨਹੀਂ ਸੀ ਪੈਂਦਾ, ਜਿਹੜਾ ਕੱਪੜਾ ਪਾਉਂਦੇ ਸੀ ਉਹ ਲੱਗ ਜਾਂਦਾ ਸੀ ਤੇ ਬਹੁਤ ਜ਼ਿਆਦਾ ਸਾੜ ਪੈਂਦਾ ਸੀ। ਤੇ ਇਕੱਲੇ ਮਾਤਾ ਜੀ ਇੱਕ ਕਮਰੇ ਵਿੱਚ ਰਾਤ ਨੂੰ ਸੌਂਦੇ ਸੀ ਤੇ ਉਹਨਾਂ ਨੂੰ ਬਸਤਰ ਜਿਹੜੇ ਸੀ ਉਹ ਲਾਹੁਣੇ ਪੈਂਦੇ ਸੀ, ਮਤਲਬ ਇੰਨੀ ਜ਼ਿਆਦਾ ਉਹਨਾਂ ਨੂੰ ਜਲਣ ਹੁੰਦੀ ਸੀ। ਕਹਿੰਦੇ ਵੀ ਬੜੀ ਉਹਦੀ ਦਵਾਈ ਲਈ, ਬੜੀਆਂ ਟਿਊਬਾਂ ਵਗੈਰਾ ਲਾਈਆਂ, ਪਰ ਉਹ ਠੀਕ ਨਹੀਂ ਸੀ ਹੁੰਦਾ, ਓਨੇ ਕੁ ਥਾਂ ਦੇ ਵਿੱਚ ਹੀ ਹੁੰਦੀ ਸੀ। ਤੇ ਉਹ ਜਿੱਥੇ ਵੀ ਜਾਂਦੇ ਸੀ, ਕਈਆਂ ਨੇ ਕਿਹਾ ਇੱਥੋਂ ਫਾਂਡਾ ਕਰਾ ਲਓ, ਉੱਥੋਂ ਫਾਂਡਾ ਕਰਾ ਲਓ, ਉਹ ਸਾਰੇ ਥਾਂ ਜਾ ਕੇ ਵੇਖਿਆ, ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਵੀਰ ਦੱਸਦਾ ਕਿ ਇੱਕ ਸਾਡੇ ਪਰਿਵਾਰ ਵਿੱਚ ਸਾਡੀ ਮਾਸੀ ਜੀ ਦੀ ਲੜਕੀ ਰਹਿੰਦੀ ਹੈ, ਤੇ ਸਾਡੀ ਮਾਸੀ ਜੀ ਪੂਰੇ ਹੋ ਗਏ ਸੀ ਤੇ ਉਹ ਭੈਣ ਵੀ ਸਾਡੇ ਕੋਲੇ ਰਹਿੰਦੀ ਸਾਡੇ ਘਰੇ। ਤੇ ਉਹਦੇ ਇਹ ਜਿਹੜੀਆਂ ਗੱਲਾਂ ਹੋਈਆਂ, ਰੋਗ ਵਿਆਪੇ, ਇਹ ਸਾਰੇ ਇੱਕ ਸਮੇਂ 'ਚ ਹੀ ਵਿਆਪੇ। ਪਹਿਲਾਂ ਸਾਡੀ ਭੈਣ ਨੂੰ ਹੋਇਆ, ਫਿਰ ਹੌਲੀ ਹੌਲੀ ਸਾਰਿਆਂ ਨੂੰ ਹੋਏ। ਜਿਹੜੀ ਉਹ ਮਾਸੀ ਦੀ ਲੜਕੀ ਘਰੇ ਰਹਿੰਦੀ ਸੀ, ਉਹਦੇ ਖਾਲਸਾ ਜੀ ਜਿਹੜੀ ਖੱਬੀ ਲੱਤ ਸੀ ਉਹਦੇ ਵਿੱਚ ਦਰਦ ਜਾਂਦੀ ਸੀ। ਤੇ ਕਿਸੇ ਨੇ ਆਖਿਆ ਵੀ ਰੀਂਹ ਦੀ ਦਰਦ ਹੈ, ਵੀ ਤਾਂ ਕਰਕੇ ਉਹ ਦਰਦ ਹੁੰਦੀ ਹੈ, ਇਹਦਾ ਫਾਂਡਾ ਹੁੰਦਾ, ਪਤਾ ਨਹੀਂ ਕੀ ਬੰਨਣ ਜਾਂ ਬੰਨ੍ਹਦੇ ਹੁੰਦੇ ਖਾਲਸਾ ਜੀ ਉਹ, ਤੇ ਉਹ ਉਹ ਕਰਾ ਲਓ। ਉਹ ਵੀ ਕਰਾਇਆ, ਉਹ ਵੀ ਬਾਅਦ 'ਚ ਠੀਕ ਨਹੀਂ ਹੋਇਆ। ਤੇ ਖਾਲਸਾ ਜੀ ਉਹ 'ਚ ਲੱਤ ਲੱਤ 'ਚ ਦਰਦ ਜਾਣ ਜਾਣ ਕੇ ਜਾਣ ਕਰਕੇ ਨਾ ਜਿਹੜੀ ਉਹ ਭੈਣ ਸੀ ਲੰਗਾਉਣ ਲੱਗ ਪਈ ਸੀ ਮਾੜਾ ਮਾੜਾ, ਤੇ ਰਾਤ ਨੂੰ ਉਹਦੇ ਦਰਦ ਛਿੜਨੀ। ਜਦੋਂ ਦਿਨੇ ਤੁਰੀ ਫਿਰਨਾ ਉਦੋਂ ਕੁਛ ਨਾ ਹੋਣਾ, ਜਦੋਂ ਰਾਤ ਨੂੰ ਲੰਮੇ ਪੈ ਜਾਣਾ, ਜਦੋਂ ਰੈਸਟ ਦੇਣੀ ਲੱਤ ਨੂੰ, ਉਦੋਂ ਦਰਦ ਸ਼ੁਰੂ ਹੋ ਜਾਣੀ, ਉੱਪਰੋਂ ਠਾਹ ਨੂੰ ਜਾਂਦੀ ਸੀ। ਤੇ ਸਾਰਿਆਂ ਨੇ ਕਿਹਾ ਵੀ ਇਹ ਰੀਂਹ ਦੀ ਦਰਦ ਹੈ, ਪਰ ਉਹਦੇ ਵੀ ਫਾਂਡੇ ਕਰਾਏ, ਕਈ ਦਵਾਈਆਂ ਲਈਆਂ, ਪਰ ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਇਹ ਤਿੰਨ ਜੀ ਸਾਡੇ ਘਰ ਦੇ ਹੋ ਗਏ। ਉਸ ਤੋਂ ਬਾਅਦ ਸਾਡੇ ਬਾਪੂ ਜੀ, ਉਹਨਾਂ ਦਾ ਜਦੋਂ ਜਦੋਂ ਦਾ ਗਿੱਟਾ ਟੁੱਟ ਗਿਆ, ਉਹਨਾਂ ਦਾ ਜਿਹੜਾ ਉਹ ਉਹਨਾਂ ਦੇ ਅੰਦਰ ਇੰਨੀ ਕੁ ਨੈਗੇਟਿਵਿਟੀ ਸੀ, ਉਹਨਾਂ ਨੇ ਕਹਿਣਾ ਵੀ ਮੈਂ ਮਰ ਚੱਲਾਂ। ਜੇ ਕਿਸੇ ਲਾਗੇ ਉਹਨਾਂ ਨੇ ਕੋਈ ਗੱਲ ਕਰ ਦੇਣੀ ਪਰਿਵਾਰ ਨੇ ਵੀ ਸਾਨੂੰ ਆਹ ਹੁੰਦਾ, ਉਹਨੇ ਕਹਿਣਾ ਵੀ ਮੈਂ ਮਰ ਚੱਲਾਂ, ਵੀ ਇਹ ਠੀਕ ਨਹੀਂ ਹੋਣਾ। ਮਤਲਬ ਜਦੋਂ ਵੀ ਸੋਚਣਾ ਮਾੜਾ ਸੋਚਣਾ। ਉਹ ਵੀ ਬਿਮਾਰ ਸੀਗੇ। ਘਰ ਦੇ ਵਿੱਚ ਮੈਂ ਇਕੱਲਾ ਹੀ ਸਾਂ ਤੇ ਮੇਰੀ ਹਾਲਤ ਇੱਦਾਂ ਦੀ ਹੋਈ ਸੀ ਵੀ ਮੈਂ ਉਹਨਾਂ ਵੱਲ ਵੇਖ ਵੇਖ ਕੇ ਮੈਨੂੰ ਵੀ ਹੋਣ ਲੱਗ ਪਿਆ ਸੀ।
ਤੇ ਕਹਿੰਦੇ ਮਹਾਰਾਜ ਦੀ ਕੋਈ ਕਲਾ ਵਰਤਣੀ ਸੀ, ਸਤਿਗੁਰਾਂ ਨੇ ਕੋਈ ਮਿਹਰ ਕਰਨੀ ਸੀ ਤੇ ਆਪਣੇ ਦਰ ਖੜਨਾ ਸੀ, ਕਿਸੇ ਪ੍ਰਕਾਰ ਹੀ ਖੜਨਾ ਹੋਵੇ। ਕਹਿੰਦਾ ਪਹਿਲਾਂ ਅਸੀਂ ਕਦੇ ਸੰਗਤ ਨਹੀਂ ਕੀਤੀ ਇਕੱਠਿਆਂ ਨੇ। ਕਹਿੰਦੇ ਐਵੇਂ ਜਿਹੜੇ ਰੋਗ ਸੀ ਸਾਡੇ ਘਰ ਵਿੱਚ ਵੜੇ, ਇਹਨਾਂ ਨੂੰ ਛੇ ਮਹੀਨੇ ਅੱਠ ਮਹੀਨੇ ਹੋ ਗਏ ਸੀਗੇ। ਤੇ ਬਹੁਤ ਅਸੀਂ, ਮੈਂ ਵੀ, ਮੇਰੇ ਮਨ ਵਿੱਚ ਇਹੋ ਚੀਜ਼ ਆਉਣੀ ਵੀ ਮੈਂ ਕੀ ਕਰੂੰਗਾ, ਵੀ ਮੈਂ ਜਿੰਨੇ ਪੈਸੇ ਕਮਾਉਂਦਾ ਸਾਂ ਉਹ ਸਾਰੇ ਇਹਨਾਂ ਦੀਆਂ ਦਵਾਈਆਂ ਤੇ ਲੱਗ ਜਾਂਦੇ ਸੀ। ਕਦੇ ਕਿਤੇ ਲੈ ਜਾਓ, ਕਦੇ ਕਿਤੇ ਲੈ ਜਾਓ, ਘਰੇ ਆਉਣਾ ਤੇ ਪਤਾ ਨਹੀਂ ਰੋਟੀ ਮਿਲਣੀ ਕਿ ਨਹੀਂ ਮਿਲਣੀ। ਕਈ ਵਾਰੀ ਮਾਤਾ ਜੀ ਨੇ ਕਹਿਣਾ ਮੇਰੇ ਕੋਲ ਬਹਿ ਨਹੀਂ ਹੁੰਦਾ। ਜਿਹੜੀ ਦੂਜੀ ਭੈਣ ਮਾਸੀ ਦੀ ਕੁੜੀ ਸੀ ਉਹਨੇ ਕਹਿਣਾ ਮੇਰੀ ਲੱਤ 'ਚ ਪੀੜ ਹੁੰਦੀ ਆ, ਤੇ ਜਿਹੜੀ ਸਾਡੀ ਭੈਣ ਸੀ ਉਹਨੂੰ ਪਤਾ ਹੀ ਕੱਖ ਨਹੀਂ ਸੀਗਾ। ਸੋ ਐਵੇਂ ਮਹਾਰਾਜ ਦੀ ਕਿਰਪਾ ਹੋਈ, ਸਤਿਗੁਰਾਂ ਦੀ ਦਇਆ ਹੋਈ। ਕਿਵੇਂ ਕਹਿੰਦਾ ਇੱਕ ਦਿਨ ਮੇਰਾ ਮਿੱਤਰ ਇੱਕ ਘਰੇ ਆਇਆ ਤੇ ਉਹ ਅੰਮ੍ਰਿਤਧਾਰੀ ਸਤਿਗੁਰਾਂ ਦੀ ਬਾਣੀ ਪੜ੍ਹਨ ਵਾਲਾ। ਉਹ ਦਿਨ ਸਾਨੂੰ ਕੰਮ ਤੋਂ ਛੁੱਟੀ ਸੀ ਤੇ ਮੈਂ ਘਰੇ ਸੀ। ਮੈਨੂੰ ਉਹਨੇ ਫੋਨ ਕੀਤਾ ਵੀ ਮੈਂ ਤੇਰੇ ਪਿੰਡ ਵੱਲ ਆਇਆ ਹੋਇਆ, ਕਿੱਥੇ ਕੁ ਤੇਰਾ ਘਰ ਪੈਂਦਾ, ਮੈਂ ਕਦੀ ਆਇਆ ਨਹੀਂ, ਮੈਂ ਹੋ ਕੇ ਜਾਣਾ। ਤੇ ਉਹ ਮਹਾਰਾਜ ਦੀ ਕਿਰਪਾ ਸਦਕਾ ਜਿੱਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਆਪ ਹੀ ਭੇਜਣਾ ਹੁੰਦਾ, ਕਹਿੰਦਾ ਉਹ ਸਾਡੇ ਘਰ ਆ ਗਿਆ। ਤੇ ਚਲੋ ਅਸੀਂ ਬੈਠੇ, ਜਦੋਂ ਉਹਨੇ ਵੇਖਿਆ ਸਾਰਾ ਪਰਿਵਾਰ ਦਾ ਜੀਆਂ ਦਾ ਇੱਦਾਂ ਦਾ ਹਿਸਾਬ ਕਿਤਾਬ, ਤੇ ਉਹ ਕਹਿਣ ਲੱਗਾ ਵੀ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਕਿਉਂ ਨਹੀਂ ਜਾਂਦੇ, ਤੁਸੀਂ ਉੱਥੇ ਜਾਇਆ ਕਰੋ, ਉੱਥੇ ਸੰਗਤਾਂ ਚੁਪਹਿਰਾ ਕੱਟਦੀਆਂ ਤੇ ਬੜੇ ਸੁੱਖ ਵਰਤਦੇ, ਉੱਥੋਂ ਆ ਸਾਰੇ ਰੋਗ ਜਿਹੜੇ ਕਿਸੇ ਨੇ ਭਾਵੇਂ ਕੀਤਾ ਕਰਾਇਆ ਹੋਵੇ ਜਾਂ ਕੁਛ ਵੀ ਹੈ ਵੀ ਬਿਲਕੁਲ ਠੀਕ ਹੋ ਜਾਊਗਾ। ਵੀ ਉਹਨੇ ਕਿਹਾ ਵੀ ਮੈਂ ਤਾਂ ਬੜੀਆਂ ਇੱਥੋਂ ਦਵਾਈਆਂ ਲੈ ਲੈ ਕੇ ਖਵਾਈਆਂ ਵਾ ਤੇ ਗੁਰੂ ਘਰ ਵੀ ਇਹ ਜਾਂਦੀਆਂ ਕਿਤੇ ਕਿਤੇ। ਤੇ ਉਹ ਜਿਹੜਾ ਮੇਰਾ ਮਿੱਤਰ ਸੀ ਉਹਨੇ ਬੜਾ ਮੈਨੂੰ ਪੱਕਾ ਕੀਤਾ ਵੀ ਨਹੀਂ, ਇਹਨਾਂ ਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਲੈ ਕੇ ਜਾ, ਉੱਥੇ ਲੈ ਕੇ ਜਾ ਕਿਸੇ ਦਾ ਕਿਸੇ ਤਰ੍ਹਾਂ। ਕਹਿੰਦਾ ਮਹਾਰਾਜ ਦੀ ਕਿਰਪਾ ਵਰਤੀ, ਅਸੀਂ ਉਹ ਵੀਰ ਦੀ ਮੰਨ ਲਈ ਸਾਰਿਆਂ ਨੇ, ਮਾਤਾ ਜੀ ਨੇ ਵੀ ਮੰਨ ਲਈ। ਉਹ ਤੋਂ ਬਾਅਦ ਕੀ ਕੀਤਾ ਅਸੀਂ, ਤੇ ਉਹਨਾਂ ਨੇ ਕਿਹਾ ਵੀ ਐਤਵਾਰ ਜਾ ਕੇ ਚੁਪਹਿਰਾ ਕੱਟਿਓ। ਅਸੀਂ ਐਤਵਾਰ ਗਏ, ਉਹ ਵੀ ਸਾਡੇ ਨਾਲ ਗਿਆ। ਫਿਰ ਉਹ ਪਹਿਲਾਂ ਹੀ ਉੱਥੇ ਪਹੁੰਚਿਆ ਸੀਗਾ। ਮੈਂ ਆਪਣੇ ਪਰਿਵਾਰ ਨੂੰ ਗੱਡੀ ਵਿੱਚ ਲੈ ਕੇ ਨਾਲ ਚਲਾ ਗਿਆ। ਬਾਪੂ ਜੀ ਇਕੱਲੇ ਘਰੇ ਸੀ, ਤਿੰਨੇ ਬੀਬੀਆਂ ਤੇ ਮੈਂ ਚਲਿਆ ਗਿਆ। ਕਹਿੰਦਾ ਉੱਥੇ ਜਾ ਕੇ ਮਹਾਰਾਜ ਦੇ ਘਰ ਬੜੀ ਸੰਗਤ, ਸਤਿਗੁਰਾਂ ਦੀ ਦਇਆ, ਤੇ ਉਹ ਐਸੀ ਕਲਾ ਵਰਤੀ। ਜਦੋਂ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਸੀਂ ਐਂਟਰ ਹੋਏ ਨਾ ਦਰਬਾਰ 'ਚ, ਬਾਹਰੋਂ ਜਦੋਂ ਜਿੱਥੇ ਆਪਾਂ ਚਰਨ ਧੋਨੇ ਆ ਤੇ ਉਹ ਤੋਂ ਅੰਦਰ ਜਾਂਦੇ ਆ, ਤੇ ਉਹ ਤੋਂ ਬਾਅਦ ਮੈਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ, ਕਹਿੰਦਾ ਤਿੰਨ, ਉਹਨੇ ਮੈਨੂੰ ਕਿਹਾ ਵੀ ਤਿੰਨ ਦੇਗਾਂ ਕਰਾ ਇਹਨਾਂ ਦੀਆਂ ਕੱਲੀਆਂ ਕੱਲੀਆਂ ਦੀਆਂ, ਇਹਨਾਂ ਦੇ ਹੱਥ 'ਚ ਦੇਗਾਂ ਫੜਾ ਤੇ ਅਰਦਾਸ ਕਰੀਏ ਤੇ ਫੇਰ ਦੇਗ ਕਰਾਈਏ। ਤੇ ਖਾਲਸਾ ਜੀ ਜਦੋਂ ਕਹਿੰਦੇ ਦੇਗ ਮਹਾਰਾਜ ਦੀ ਕਿਰਪਾ ਸਦਕਾ ਲੈ ਕੇ, ਤੇ ਜਿਹੜੀ ਮਾਸੀ ਦੀ ਲੜਕੀ ਸੀ ਉਹਦੇ ਖਾਲਸਾ ਜੀ ਤੋਂ ਹੱਥ ਵਿੱਚ ਦੇ ਗਏ, ਉਹਨੂੰ ਕਿਹਾ ਅਰਦਾਸ ਕਰ ਵੀ ਮਹਾਰਾਜ ਮੇਰਾ ਦੁੱਖ ਰੋਗ ਦੂਰ ਕਰ ਦਿਓ, ਮੈਂ ਦੇਗ ਕਰਾਉਣੀ ਆ ਤੇ ਪ੍ਰਵਾਨ ਕਰਿਓ। ਉਹਨੇ ਉਵੇਂ ਅਰਦਾਸ ਕੀਤੀ ਤੇ ਐਸੀ ਸਤਿਗੁਰਾਂ ਦੀ ਉਹ 'ਤੇ ਕਿਰਪਾ ਹੋਈ ਖਾਲਸਾ ਜੀ, ਉਹ ਜਦੋਂ ਘਰੇ ਅਸੀਂ ਸਾਰਾ ਕਾਰ ਵਿਹਾਰ ਕਰਕੇ ਆ ਗਏ ਨਾ, ਤੇ ਸਭ ਤੋਂ ਪਹਿਲਾਂ ਮੈਂ ਉਹ ਸੁਣਾਉਣ ਲੱਗਾ ਵੀ ਉਹਦੇ ਨਾਲ ਕੀ ਹੋਇਆ। ਜਦੋਂ ਉੱਥੋਂ ਆਪਾਂ ਚੁਪਹਿਰਾ ਕੱਟ ਕੇ ਸਭ ਕੁਝ ਕਰਕੇ ਸ਼ਾਮਾਂ ਨੂੰ ਘਰੇ ਆਏ ਨਾ, ਉਸ ਰਾਤ ਉਹਦੀ ਲੱਤ 'ਚ ਦਰਦ ਨਹੀਂ ਹੋਈ ਪਹਿਲੇ ਦਿਨ 'ਚ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਤੇ ਪਹਿਲੇ ਦਿਨ। ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਵਰਤੀ ਤੇ ਜਿਹੜੇ ਮਾਤਾ ਜੀ ਸੀਗੇ ਉਹਨਾਂ ਨੂੰ, ਉਹ ਮੇਰਾ ਮਿੱਤਰ ਸੀ, ਉਹ ਕਹਿੰਦਾ ਵੀ ਤੁਸੀਂ ਜੋਤ ਦੇ ਵਿੱਚ ਘਿਓ ਪਾਓ। ਘਿਓ ਬਾਹਰੋਂ ਲਿਆ ਕੇ ਪਾਇਆ ਵੀ ਇੱਥੋਂ ਜੋਤ ਦਾ ਘਿਓ ਲੈ ਜਾਓ, ਜਿੱਥੇ ਤੁਹਾਡੇ ਸਾੜ ਪੈਂਦਾ ਉੱਥੇ ਜੋਤ ਦਾ ਘਿਓ ਲਾਓ, ਮਹਾਰਾਜ ਕਿਰਪਾ ਕਰਨਗੇ। ਤੇ ਉਹ ਮਹਾਰਾਜ ਦੀ ਕਿਰਪਾ ਵਰਤੀ, ਜਿਸ ਦਿਨ ਘਿਓ ਖੜਿਆ, ਜਿਸ ਦਿਨ ਹੁਣ ਮਾਤਾ ਜੀ ਘਰੇ ਪਹੁੰਚੇ ਅਸੀਂ, ਤੇ ਮਾਤਾ ਜੀ ਨੂੰ ਉਸ ਦਿਨ ਜਿਹੜਾ ਜਲਨ ਉਹ ਘੱਟ ਹੋਈ।
ਤੇ ਅਗਲੇ ਦਿਨ ਉਹ ਤੋਂ ਘੱਟ ਹੋਈ, ਤੀਜੇ ਚੌਥੇ ਦਿਨ ਮਾਤਾ ਜੀ ਦੇ ਉ- ਸਰੀਰ ਦੇ ਉੱਤੇ ਕੋਈ ਜਲਣ ਨਹੀਂ, ਕੋਈ ਸਾੜ ਨਹੀਂ ਸੀ, ਕੋਈ ਦਾਣੇ ਨਹੀਂ ਸੀਗੇ, ਜਿਹਦੇ ਕਰਕੇ ਉਹਨਾਂ ਕੋਲ ਕੱਪੜਾ ਨਹੀਂ ਸੀ ਪੈਂਦਾ। ਬਹੁਤ ਹੀ ਜ਼ਿਆਦਾ ਖਾਰਸ਼ ਹੁੰਦੀ ਸੀ, ਖੂਨ ਹੀ ਕੱਢ ਲੈਂਦੇ ਸੀ ਖੁਰਕ ਖੁਰਕ ਕੇ। ਪਰ ਮਹਾਰਾਜ ਦੀ ਕਿਰਪਾ ਵਰਤ ਗਈ ਸਤਿਗੁਰਾਂ ਦੀ, ਤੀਜੇ ਚੌਥੇ ਦਿਨ ਤੱਕ ਉਹ ਵੀ ਠੀਕ ਹੋ ਗਈ। ਹੁਣ ਖਾਲਸਾ ਜੀ ਪਿੱਛੇ ਬਚੀ ਆ ਮੇਰੀ ਭੈਣ, ਜਿਹੜੀ ਅਵਲੀਆਂ ਟਵਲੀਆਂ ਮਾਰਦੀ ਸੀ। ਕਹਿੰਦੇ ਉਹ ਨਾ ਜਦੋਂ ਅਸੀਂ ਉੱਥੋਂ ਬਾਹਰ ਨਿਕਲੇ ਤੇ ਉਹਨੂੰ ਕੋਈ ਫਰਕ ਨਹੀਂ ਪਿਆ, ਤੇ ਜਦੋਂ ਬਾਹਰ ਨਿਕਲੇ ਨਾ ਤੇ ਉਹ ਜਿਹੜਾ ਮੇਰਾ ਮਿੱਤਰ ਸੀ ਉਹ ਤਾਂ ਪਹਿਲਾਂ ਵੀ ਇੱਥੇ ਆਉਂਦਾ ਸੀ ਤੇ ਕਾਫੀ ਉਹਦੀ ਵਾਕਫੀ ਸੀਗੀ। ਕਹਿੰਦੇ ਜਦੋਂ ਉਹ ਕੋਈ ਫੌਜ ਮਿਲਦਾ ਤੇ ਉਹ ਨਮਸਕਾਰ ਕਰਦਾ ਸੀ। ਅੱਗੋਂ ਨਿਹੰਗ ਸਿੰਘ ਪੰਜ ਛੇ ਜਿਹੜੇ ਦਰ- ਅਹ ਜਦੋਂ ਜੋੜਾ ਘਰ ਹੈ ਉੱਧਰ ਅੰਦਰ ਆ ਰਹੇ ਸੀ, ਉਹ ਸਿੰਘ ਨੇ ਫਤਿਹ ਬੁਲਾਈ, ਅਸੀਂ ਵੀ ਬੁਲਾਈ। ਤੇ ਉਹ ਜਾਂਦੇ ਜਾਂਦੇ ਨਾ ਜਿਹੜੀ ਮੇਰੀ ਭੈਣ ਸੀ ਉਹਦੇ ਸਿਰ ਤੇ ਹੱਥ ਰੱਖਿਆ ਉਹਨਾਂ ਨੇ, ਤੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਜਦੋਂ ਹੱਥ ਰੱਖਿਆ ਤੇ ਉਹ ਇੱਕਦਮ ਡਰ ਗਈ। ਤੇ ਉਹ ਉਹਨਾਂ ਨੇ ਪੁੱਛਿਆ ਵੀ ਧੀਏ ਕੀ ਹੋਇਆ? ਤੇ ਅਸੀਂ ਫਿਰ ਦੱਸਿਆ ਕਿ ਬਾਬਾ ਜੀ ਵੀ ਇਹ ਆਪਣੇ ਆਪ ਹੀ ਗੱਲਾਂ ਕਰੀ ਜਾਂਦੀ ਹੈ। ਕਹਿੰਦੇ ਇਹਨੂੰ ਸ਼ੁਰੂ ਤੋਂ ਹੀ ਆ? ਕਹਿੰਦੇ ਨਹੀਂ, ਸ਼ੁਰੂ ਤੋਂ ਨਹੀਂ ਹੈ, ਥੋੜ੍ਹੇ ਚਿਰ ਤੋਂ ਹੀ ਹੋਈ ਆ, ਵੀ ਇਹ ਪਹਿਲਾਂ ਨਹੀਂ ਸੀ, ਪਹਿਲਾਂ ਬਿਲਕੁਲ ਸਹੀ ਸੀ। ਤੇ ਉਹ ਕਹਿਣ ਲੱਗੇ ਵੀ ਇਹ ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ, ਤੁਸੀਂ ਇੱਦਾਂ ਕਰੋ ਸ਼ਹੀਦੀ ਦੇਗ ਦੀ ਰਗੜੇ ਦੀ ਜਿਹੜੀ ਇਹਨਾਂ ਦੀ ਰਸਤ ਦਿਓ। ਤੇ ਅਸੀਂ ਪੁੱਛਿਆ ਵੀ ਬਾਬਾ ਜੀ ਕਿੱਥੇ ਦਈਏ? ਕਹਿੰਦੇ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਦਿਓ, ਉੱਥੇ ਦੇ ਕੇ ਅਰਦਾਸ ਕਰਕੇ ਆਓ ਕਿ ਮਹਾਰਾਜ ਜੀ ਤੁਹਾਡੇ ਸਥਾਨ ਤੇ ਰਗੜੇ ਦੀ ਜਿਹੜੀ ਰਸਤ ਦੇਤੀ ਹੈ, ਕਿਰਪਾ ਕਰੋ ਵੀ ਸਾਡੀ ਇਹ ਜਿਹੜੀ ਬੱਚੀ ਆ ਇਹਦਾ ਜੋ ਵੀ ਮਹਾਰਾਜ ਆਦ ਵਿਆਧ ਉਪਾਧ ਆ ਦੂਰ ਕਰੋ। ਕਹਿੰਦੇ ਅਸੀਂ ਉਸ ਦਿਨ ਗਏ ਨਾ, ਅਸੀਂ ਘਰੇ ਆ ਗਏ। ਤੇ ਕਹਿੰਦਾ ਫਿਰ ਮੇਰੇ ਮਨ ਵਿੱਚ ਆਈ ਵੀ ਕਿਉਂ ਨਾ ਆਪਾਂ ਬਚਨ ਮੰਨੀਏ। ਕਹਿੰਦਾ ਚੌਥੇ ਪੰਜਵੇਂ ਦਿਨ ਜਦੋਂ ਮੈਂ ਵੇਖਿਆ ਮੇਰੀ ਮਾਤਾ ਵੀ ਠੀਕ, ਮੇਰੀ ਉਹ ਭੈਣ ਜਿਹੜੀ ਲੱਤ 'ਚ ਦਰਦ ਹੁੰਦੀ ਸੀ ਉਹ ਵੀ ਠੀਕ। ਫਿਰ ਮੇਰੇ ਮਨ ਵਿੱਚ ਆਈ, ਮੈਂ ਆਪਣੇ ਮਿੱਤਰ ਨੂੰ ਫੋਨ ਕੀਤਾ ਵੀ ਆਪਾਂ ਉੱਥੇ ਰਸਤ ਦੇ ਕੇ ਆਈਏ। ਅਸੀਂ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਰਸਤ ਦੇਣ ਗਏ। ਜਦੋਂ ਰਸਤ ਦਿੱਤੀ ਨਾ ਖਾਲਸਾ ਜੀ, ਤੇ ਐਸੀ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕੋਈ ਕਲਾ ਵਰਤੀ। ਅਸੀਂ ਉਸ ਦਿਨ ਸ਼ਾਮਾਂ ਨੂੰ ਵਾਪਸ ਆਏ ਹਾਂ ਤੇ ਉਸ ਰਾਤ ਜਿਹੜੀ ਸਾਡੀ ਭੈਣ ਨਾ, ਜਿਹੜੀ ਕਦੇ ਹੱਥ ਮਲਦੀ ਸੀ, ਕਦੇ ਹੱਥ ਮਾਰਦੀ ਸੀ, ਕਦੇ ਤਾਂਹ ਨੂੰ ਵੇਂਹਦੀ ਸੀ, ਕਦੇ ਕੋਈ ਗੱਲਾਂ ਕਰੀ ਜਾਂਦੀ ਸੀ, ਉਹ ਬਿਲਕੁਲ ਸ਼ਾਂਤ ਬੈਠੀ ਸੀ। ਉਸ ਰਾਤ ਸ਼ਾਂਤੀ ਨਾਲ ਆਈ ਕਮਰੇ 'ਚ, ਸ਼ਾਂਤੀ ਨਾਲ ਸੁੱਤੀ, ਸਵੇਰੇ ਸ਼ਾਂਤੀ ਨਾਲ ਉੱਠੀ, ਕੋਈ ਉਹਨੇ ਅਵਲੀ ਟਵਲੀ ਨਹੀਂ ਮਾਰੀ, ਕੁਛ ਨਹੀਂ, ਬਿਲਕੁਲ ਸਹੀ। ਤੇ ਮੈਂ ਉਹਨੂੰ ਬੁਲਾਇਆ ਦੋ ਤਿੰਨ ਵਾਰੀ ਪਰ ਬੋਲੀ ਨਹੀਂ। ਕਹਿੰਦਾ ਮੈਂ ਆਪਣੇ ਮਿੱਤਰ ਨੂੰ ਕਿਹਾ ਤੇ ਉਹ ਕਹਿੰਦਾ ਇੱਦਾਂ ਕਰੀਏ ਆਪਾਂ ਫਿਰ ਦੇਗ ਕਰਾਈਏ, ਵੀ ਜੇ ਇੰਨਾ ਅਸਰ ਹੋਇਆ ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਤੇ ਖਾਲਸਾ ਜੀ ਅਸੀਂ ਫਿਰ ਗਏ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ, ਫਿਰ ਜਾ ਕੇ ਉੱਥੇ ਨਾ ਅਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਦੇ ਦੇਗ ਦਿੱਤੀ। ਤੇ ਉੱਥੇ ਨਾ ਅਸੀਂ ਖੜ੍ਹੇ ਸਾਂ ਜਿੱਥੇ ਉੱਥੇ ਸ਼ਰਦਾਈ ਦਾ ਲੰਗਰ ਖਾਲਸਾ ਜੀ ਚੌਵੀ ਘੰਟੇ ਚੱਲਦਾ, ਜਦੋਂ ਮਰਜ਼ੀ ਤੁਸੀਂ ਛਕ ਸਕਦੇ ਜਾ ਕੇ, ਲਗਾਤਾਰ ਰਗੜਾ ਚੱਲਦਾ ਉੱਥੇ। ਤੇ ਉੱਥੇ ਸਰੋਵਰ ਹੈ ਖਾਲਸਾ ਜੀ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ। ਉਹ ਅਸੀਂ ਕਹਿੰਦਾ ਮੈਂ ਨਾ ਉੱਥੇ ਖਲੋਤਿਆਂ ਖਲੋਤਿਆਂ ਮੇਰੇ ਮਨ ਵਿੱਚ ਆਈ ਵੀ ਮੈਂ ਇੱਥੋਂ ਜਲ ਨਾ ਲੈ ਕੇ ਜਾਵਾਂ। ਕਹਿੰਦਾ ਅਸੀਂ ਦੋਵਾਂ ਜਾਣਿਆਂ ਨੇ ਇੱਕ ਸਲਾਹ ਕਰ ਲਈ, ਬਾਹਰੋਂ ਪੀਪੀ ਲਈ, ਉੱਥੋਂ ਜਲ ਲੈ ਕੇ ਤੇ ਘਰੇ ਆ ਗਏ। ਕਹਿੰਦੇ ਜਿਸ ਦਿਨ ਉਸ ਦਿਨ ਘਰੇ ਆਏ, ਉਸ ਦਿਨ ਮੇਰੀ ਭੈਣ ਨੇ ਵਧੀਆ ਤਰ੍ਹਾਂ ਮੇਰੇ ਨਾਲ ਬੋਲੀ, ਸਾਰੀਆਂ ਗੱਲਾਂ ਕੀਤੀਆਂ। ਐਸੀ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਐਸੀ ਦਇਆ ਹੋਈ, ਮੇਰੇ ਘਰ ਦੀਆਂ ਤਿੰਨੇ ਬੀਬੀਆਂ ਜਿਹੜੀਆਂ ਮਾਨਸਿਕ ਤੌਰ ਤੇ ਬਿਮਾਰ ਸਨ, ਸਰੀਰਕ ਤੌਰ ਤੇ ਬਿਮਾਰ ਸੀ, ਬਿਲਕੁਲ ਸਹੀ ਹੋ ਗਈਆਂ।
ਮਹਾਰਾਜ ਦੇ ਘਰ ਜਾਣ ਕੇ। ਪੱਕਾ ਕਰ ਲਿਆ ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਹੀ ਜਾਣਾ, ਘਰ ਵਿੱਚੋਂ ਇੱਕ ਜੀ ਜਾਵੇਗਾ ਹੀ ਜਾਵੇਗਾ। ਸੋ ਸਤਿਗੁਰਾਂ ਦੀ ਮਿਹਰ ਹੋਣ ਲੱਗ ਪਈ ਖਾਲਸਾ ਜੀ, ਮੇਰੇ ਕੰਮ ਵਿੱਚ ਵੀ ਤਰੱਕੀ ਹੋ ਗਈ, ਹੋਰ ਵੀ ਕਈ ਕੰਮ ਹੋ ਗਏ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਨਾਲ। ਹੁਣ ਪਿੱਛੇ ਬਚਿਆ ਸੀ ਸਾਡਾ ਬਾਪੂ, ਉਹਦਾ ਗਿੱਟਾ ਟੁੱਟਾ ਸੀ, ਉਹ ਸੂਤ ਨਹੀਂ ਸੀ ਆਇਆ, ਉਹਦੇ ਕੋਲ ਤੁਰ ਨਹੀਂ ਸੀ ਹੁੰਦਾ, ਉਹ ਮਾੜਾ ਮੋਟਾ ਘਰੇ ਤੁਰਦਾ ਸੀ, ਉਹਦੇ ਕੋਲ ਕਿਤੇ ਜਾ ਨਹੀਂ ਸੀ ਹੁੰਦਾ। ਕਹਿੰਦਾ ਫਿਰ ਮੈਂ ਕੀ ਕੀਤਾ, ਮੈਂ ਉੱਥੋਂ ਜਿਹੜਾ ਜਲ ਲਿਆਂਦਾ ਸੀ ਨਾ, ਉਹਦੇ ਨਾਲ ਆਪਣੇ ਬਾਪੂ ਦਾ ਇਸ਼ਨਾਨ ਕਰਾਉਣਾ ਸ਼ੁਰੂ ਕੀਤਾ। ਉਹਦੀ ਬਾਲਟੀ ਵਿੱਚ ਥੋੜ੍ਹਾ ਜਿਹਾ ਜਲ, ਦੋ ਕੁ ਢੱਕਣ ਪਾ ਦੇਣਾ ਤੇ ਉਹਦਾ ਉਹਦੇ ਨਾਲ ਉਹਦਾ ਇਸ਼ਨਾਨ ਕਰਾਉਣਾ। ਮਹਾਰਾਜ ਦੀ ਕਿਰਪਾ ਸਦਕਾ ਉਹ ਵੀ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਬਿਲਕੁਲ ਠੀਕ ਹੋ ਗਿਆ, ਜਿੱਦਾਂ ਪਹਿਲਾਂ ਸੀ। ਤੇ ਉਹ ਉੱਠਣ ਦੀ ਕੋਸ਼ਿਸ਼ ਕਰੇ ਵੀ ਮੈਂ ਕੰਮ ਕਾਰ ਕਰਾਂ, ਪਹਿਲਾਂ ਉਹ ਪਿਆ ਰਹਿੰਦਾ ਸੀ, ਉਹਨੂੰ ਇਹ ਸੀ ਵੀ ਮੈਂ ਮਰ ਜਾਣਾ, ਮੇਰੀ ਮੌਤ ਆ ਗਈ, ਇਹੋ ਹੀ ਗੱਲਾਂ ਕਰੀ ਜਾਣੀਆਂ। ਸੋ ਸਤਿਗੁਰਾਂ ਨੇ ਕਿਰਪਾ ਕੀਤੀ, ਮਿਹਰ ਕੀਤੀ ਖਾਲਸਾ ਜੀ, ਪਰਿਵਾਰ ਦੇ ਚਾਰ ਜੀ ਸੀ, ਚਾਰਾਂ ਜੀਆਂ ਦਾ ਦੁੱਖ ਦੂਰ ਕੀਤਾ। ਇੱਕ ਦਾ ਦੂਰ ਕਰ ਦਿੰਦੇ, ਦੋਵਾਂ ਨੂੰ ਕਰ ਦਿੰਦੇ, ਖਾਲਸਾ ਜੀ ਉਹ ਚਾਰ ਜੀ, ਚਾਰਾਂ ਦਾ ਦੁੱਖ ਦੂਰ ਕੀਤਾ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹ ਸਿੰਘ ਸਾਹਿਬ ਨੇ। ਸੋ ਸ਼ਹੀਦਾਂ ਦੇ ਦਰਾਂ ਉੱਤੇ ਖਾਲਸਾ ਜੀ ਬੜੀਆਂ ਬਰਕਤਾਂ, ਕੋਈ ਨੀਵਾਂ ਹੋ ਕੇ ਆਵੇ ਤਾਂ ਸਹੀ, ਕੋਈ ਝੋਲੀ ਅੱਡ ਕੇ ਮੰਗੇ ਤਾਂ ਸਹੀ, ਜ਼ਰੂਰ ਪ੍ਰਾਪਤ ਹੁੰਦਾ। ਕਦੇ ਮਹਾਰਾਜ ਦੇ ਦਰੋਂ ਕੋਈ ਖਾਲੀ ਨਹੀਂ ਮੁੜਦਾ। ਇਹ ਧੰਨ ਗੁਰੂ ਨਾਨਕ ਸਾਹਿਬ ਦਾ ਘਰ ਹੈ ਖਾਲਸਾ ਜੀ, ਜਿਹੜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਨੇ ਖਾਲਸਾ ਜੀ ਬਾਬਰ ਵਰਗਿਆਂ ਨੂੰ ਭੰਗ ਦੇ ਪਹਾੜੇ ਰਾਜ ਦਿੱਤੇ ਨੇ, ਜਿਹੜੇ ਸਤਿਗੁਰਾਂ ਜੀਆਂ ਨੇ ਖਾਲਸਾ ਜੀ ਇਹਨਾਂ ਨੂੰ ਮੁਗਲਾਂ ਨੂੰ ਰਾਜ ਦਿੱਤੇ ਹਨ, ਜਿਹੜੇ ਸਤਿਗੁਰਾਂ ਦੇ ਬਚਨਾਂ ਨਾਲ ਖਾਲਸਾ ਜੀ ਪਾਣੀ ਰਾਹ ਛੱਡ ਜਾਂਦੇ ਸੀ। ਸੋ ਐਸੀ ਸਤਿਗੁਰਾਂ ਦੀ ਦਇਆ ਹੈ, ਐਸੇ ਸਤਿਗੁਰਾਂ ਦੇ ਅਸੀਂ ਸੇਵਕ ਹਾਂ। ਧੰਨ ਗੁਰੂ ਨਾਨਕ ਸਾਹਿਬ ਅੰਤਰਜਾਮੀ ਸਤਿਗੁਰਾਂ ਵਰਗਾ ਖਾਲਸਾ ਜੀ ਕੋਈ ਸੰਸਾਰ ਤੇ ਉਤਰਿਆ ਨਹੀਂ। ਧੰਨ ਗੁਰੂ ਨਾਨਕ ਸਾਹਿਬ ਇੱਕ ਅਗੰਮੀ ਪੁਰਸ਼ ਨੇ, ਅਕਾਲ ਪੁਰਖ ਦੀ ਜੋਤ ਹਨ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਕਹਿੰਦੇ ਜੋਤ ਰੂਪ ਜਿਹੜਾ ਜੱਗ ਰੱਬ ਸੀ ਸੰਸਾਰ ਵਿੱਚ ਵਿਚਰਦਾ, ਜਿਹਨੂੰ ਅੱਜ ਤੱਕ ਕਿਸੇ ਨੇ ਤੱਕਿਆ ਨਹੀਂ, ਇਹਨਾਂ ਦੇਵਤਿਆਂ ਨਹੀਂ ਤੱਕਿਆ, ਉਹ ਧੰਨ ਗੁਰੂ ਨਾਨਕ ਸਾਹਿਬ ਦਾ ਨਾਂ ਰਖਾ ਕੇ ਧਰਤੀ ਤੇ ਆਇਆ। ਇਹ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਗੁਰੂ ਨਾਨਕ ਸਾਹਿਬ ਨਾਂ ਰੱਖ ਕੇ ਕਹਾ ਕੇ ਸੰਸਾਰ ਤੇ ਮਹਾਰਾਜ ਵਿਚਰਦੇ ਨੇ। ਸੋ ਖਾਲਸਾ ਜੀ ਸਤਿਗੁਰਾਂ ਦੇ ਘਰੋਂ ਸਭ ਕੁਝ ਮਿਲਦਾ ਹੈ। ਮਿਹਰ ਸਤਿਗੁਰ ਦੀਨ ਦੁਨੀ ਦੇ ਪਾਤਸ਼ਾਹ ਸਾਰਿਆਂ ਰੋਗਾਂ ਨੂੰ ਖੰਡਣ ਵਾਲੇ ਹਨ। ਸੋ ਹਮੇਸ਼ਾ ਉਹਨਾਂ ਦੇ ਚਰਨੀ ਲੱਗੀਏ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਮਹਾਰਾਜ ਜੀ ਸਾਨੂੰ ਗੁਰਸਿੱਖੀ ਜੀਵਨ ਬਖਸ਼ੋ, ਮਹਾਰਾਜ ਨਾਮ ਧਨ ਬਖਸ਼ੋ, ਘਰ ਵਿੱਚ ਸਤਿਗੁਰੂ ਜੀ ਦਇਆ ਕਰੋ, ਨਿਤਨੇਮ ਦੀ ਬਾਣੀ ਦਾ ਜਾਪ ਬਖਸ਼ੋ, ਅੰਮ੍ਰਿਤ ਵੇਲਾ ਬਖਸ਼ੋ, ਸੁੱਖ ਸ਼ਾਂਤੀ ਬਖਸ਼ੋ। ਮਹਾਰਾਜ ਸਾਡੇ ਘਰ ਵਿੱਚ ਆ ਕੇ ਸਤਿਗੁਰੂ ਜੀ ਦਰਸ਼ਨ ਦਿਓ, ਦੀਦਾਰੇ ਦਿਓ। ਐਵੇਂ ਖਾਲਸਾ ਜੀ ਅਰਦਾਸਾਂ ਬੇਨਤੀਆਂ ਕਰਨ ਦੇ ਨਾਲ ਸਤਿਗੁਰੂ ਜੀ ਬਾਹੁੜੀ ਕਰਦੇ ਤੇ ਖਾਲਸਾ ਜੀ ਬੰਧਨਾਂ ਤੋਂ ਖਲਾਸੀ ਕਰ ਦਿੰਦੇ। ਤੇ ਮਹਾਰਾਜ ਸਦਾ ਦਿਆਲੂ ਕਿਰਪਾਲੂ ਹੈ, ਸਾਰਿਆਂ ਔਗਣਾਂ ਨੂੰ ਖਾਲਸਾ ਜੀ ਮੇਟਣ ਵਾਲੇ ਬਖਸ਼ਣ ਵਾਲੇ ਨੇ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।